ਕਦੀ ਸੋਚਿਆ ਹੀ ਨਹੀਂ ਸੀ ਵੀ ਇਸ ਪਾਸੇ ਬੱਚਾ ਜਾਏਗਾ।
ਰੋਟੀ ਘੱਟ ਖਵਾਉਣੀ ਇਹਨੂੰ, ਫਰੂਟ ਜ਼ਿਆਦਾ ਖਵਾਉਣਾ ਜੀ ਇਹਦੇ। ਜਿੰਨੀ ਕੁ ਸਾਡੀ ਔਕਾਤ ਸੀ, ਉਸ ਤੋਂ ਵੱਧ ਅਸੀਂ ਇਹਦੀ ਸੇਵਾ ਕਰਦੇ ਸੀ।
ਵੀ ਜਿਹੜਾ ਮੈਂ ਪੈਰ ਪੱਟ ਬੈਠਾ ਨਾ, ਇਹ ਹੁਣ ਕਦਮ ਪਿਛਾਂਹ ਨਹੀਂ ਮੇਰਾ ਜਾ ਸਕਦਾ। ਮਾਂ ਪਿਓ ਆਸਾਂ ਤਾਂ ਬੜੀਆਂ ਵੱਡੀਆਂ ਰੱਖਦਾ।
ਮੈਂ ਆਪਦੀ ਪੱਗ ਲਾਹ ਕੇ ਉਸ ਕਮਰੇ ਦੇ ਵਿੱਚ ਮੈਂ ਕਿਹਾ, ਪੁੱਤ ਆਪਦੇ ਦਾਦੇ ਵੱਲ ਵੇਖ, ਮੇਰੇ ਵੱਲ ਵੇਖ। ਪਰ ਉਹ ਇੱਕੋ ਗੱਲ ਹੀ ਆਂਹਦਾ ਸੀ, ਨਹੀਂ ਡੈਡੀ ਹੁਣ ਨਹੀਂ। ਮੇਰਾ ਕਰੋ ਮੂੰਹ ਕਾਲਾ, ਮੇਰੇ ਗਲ 'ਚ ਇੱਕ ਫੱਟੀ ਪਾਓ, ਉਹਦੇ ਉੱਤੇ ਲਿਖੋ ਵੀ ਜਿਨ੍ਹਾਂ ਦੀ ਔਲਾਦ ਮਾੜੀ ਏ ਉਹਨਾਂ ਦੇ ਮਾਪਿਆਂ ਦਾ ਆਹ ਹਾਲ ਹੁੰਦਾ ਹੈ। ਜਿੱਦਣ ਉਹਨੂੰ ਮਾਰਨ ਜਾਣਾ, ਉਦੋਂ ਪਹਿਲਾਂ ਪੁੱਤ ਸਾਨੂੰ ਮਾਰ ਕੇ ਜਾਵੀਂ।
ਤੁਹਾਡੇ ਨਾਲ ਗੱਲ ਹੋਈ ਕਦੇ ਕਿ ਇਸ ਤਰ੍ਹਾਂ ਦਾ ਬਦਲਾ ਲਵਾਂਗੇ ਅਸੀਂ?
ਉਂਝ ਮੈਨੂੰ ਜ਼ਰੂਰ ਉਹ ਆਂਹਦਾ ਸੀ ਅਸੀਂ ਮੁੱਲ ਪਾਵਾਂਗੇ।
ਅਸੀਂ ਤੁਹਾਨੂੰ ਪੰਜਾਬ ਦਾ ਉਹ ਸੱਚ ਦਿਖਾਉਣ ਜਾ ਰਹੇ ਹਾਂ ਜਿਸ ਨਾਲ ਪੰਜਾਬ ਦਾ ਅਕਸ ਵਿਗੜਦਾ ਹੈ। ਪੰਜਾਬ ਦੀ ਜਵਾਨੀ ਨੂੰ ਬਚਾਉਣਾ ਤਾਂ ਤੁਹਾਨੂੰ ਇਹ ਸੱਚ ਸੁਣਨਾ ਪਵੇਗਾ, ਦੇਖਣਾ ਵੀ ਪਵੇਗਾ। ਫੈਸਲਾ ਤੁਸੀਂ ਕਰਨਾ ਪੰਜਾਬ ਨੂੰ ਜ਼ੁਲਮ ਦੀ ਦਲਦਲ ਚੋਂ ਬਾਹਰ ਕੱਢਣ ਦਾ, ਜਿਸ 'ਚ ਜਾਣ ਦੇ ਰਾਹ ਤਾਂ ਖੁੱਲ੍ਹੇ ਨੇ ਪਰ ਬਾਹਰ ਆਉਣ ਦੀ ਆਸ ਮੌਤ ਤੇ ਮੁੱਕਦੀ ਹੈ। ਸਾਡੀ ਇਹ ਕੋਸ਼ਿਸ਼ ਪੰਜਾਬ ਦੀ ਅਗਲੀ ਪੀੜ੍ਹੀ ਨੂੰ ਜ਼ੁਲਮ ਦੀ ਦੁਨੀਆ ਚੋਂ ਬਾਹਰ ਕੱਢਣ ਦੀ ਹੈ। ਹੁੰਗਾਰਾ ਤੁਸੀਂ ਭਰਨਾ ਹੈ।
ਇਹ ਇੱਕ ਫਿਲਮੀ ਐਨਕਾਊਂਟਰ ਸੀ।
आदमी खत्म तो फाइल्स खत्म।
ਠੀਕ ਚਾਰ ਸਾਲ ਪਹਿਲਾਂ, ਸਾਲ ਦੋ ਹਜ਼ਾਰ ਬਾਰਾਂ, ਬਿਲਕੁਲ ਇਸੇ ਤਰ੍ਹਾਂ ਬਠਿੰਡਾ ਪੁਲਿਸ ਨੇ ਇੱਕ ਟੋਇਟਾ ਫਾਰਚੂਨਰ ਕਾਰ ਤੇ ਮੀਂਹ ਵਾਂਗ ਗੋਲੀਆਂ ਵਰਾਈਆਂ। ਗੱਡੀ ਦੇ ਅੰਦਰੋਂ ਪੁਲਿਸ ਤੇ ਵੀ ਗੋਲੀਆਂ ਚੱਲੀਆਂ। ਜਦੋਂ ਪੁਲਿਸ ਦੀਆਂ ਬੰਦੂਕਾਂ ਰੁਕੀਆਂ ਤਾਂ ਫਾਰਚੂਨਰ ਗੱਡੀ 'ਚ ਇੱਕ ਲਾਸ਼ ਪਈ ਸੀ, ਮੁਕਤਸਰ ਦੇ ਗੁਰਸ਼ਹੀਦ ਸਿੰਘ ਦੀ।
ਪਹਿਲੋਂ ਆਖਤਾ ਵੀ ਨਹੀਂ, ਮਾੜੀ ਜਿਹੀ ਗੋਲੀ ਲੱਗੀ, ਮੁੜ ਕੇ ਆਖਤਾ ਨਹੀਂ, ਐਕਸਪਾਇਰ ਹੋ ਗਿਆ। ਤੇ ਫਿਰ ਅੱਖਾਂ ਅੱਗੇ ਵੀ ਹਨੇਰਾ ਹੀ ਹੋ ਗਿਆ ਵੀ ਸਾਨੂੰ ਐਂ ਲੱਗਿਆ ਵੀ ਸਾਰੀ ਦੁਨੀਆ ਜੀ ਸਾਡੇ ਭਾਰੀ ਮੁੱਕ ਗਈ।
ਪੁਲਿਸ ਦੇ ਕਾਗਜ਼ਾਂ 'ਚ ਉਹ ਬਦਮਾਸ਼ ਸੀ, ਲੁਟੇਰਾ ਸੀ ਤੇ ਗੈਂਗਸਟਰ ਵੀ। ਪਰ ਲੋਕ ਨਹੀਂ ਜਾਣਦੇ ਸੀ ਕਿ ਗੁਰਸ਼ਹੀਦ ਸਿੰਘ ਕਿਹੜਾ ਗੈਂਗਸਟਰ ਹੈ। ਅਸਲ 'ਚ ਗੈਂਗਸਟਰਾਂ ਦੀ ਦੁਨੀਆ 'ਚ ਉਸ ਦਾ ਹੋਰ ਨਾਂ ਚੱਲਦਾ ਸੀ, ਸ਼ੇਰਾ ਖੁੱਬਣ।
ਕਦੀ ਸੋਚਿਆ ਹੀ ਨਹੀਂ ਸੀ ਵੀ ਇਸ ਪਾਸੇ ਬੱਚਾ ਜਾਏਗਾ।
ਖੁੱਬਣ ਪਿੰਡ 'ਚ ਰਹਿਣ ਵਾਲੇ ਜਰਨੈਲ ਸਿੰਘ ਦਾ ਮੁੰਡਾ ਸ਼ੇਰਾ। ਅੱਠ ਦਸ ਸਾਲਾਂ ਅੰਦਰ ਗੁਰਸ਼ਹੀਦ ਦੀ ਪਛਾਣ ਮਿਟ ਚੁੱਕੀ ਸੀ ਤੇ ਜੁਰਮ ਦੀ ਦੁਨੀਆ 'ਚ ਗੁੰਡਿਆਂ ਦੀ ਟੋਲੀ ਦਾ ਸਰਦਾਰ ਬਣ ਕੇ ਉਸਨੇ ਸ਼ੇਰੇ ਦੇ ਤੌਰ ਤੇ ਨਵੀਂ ਪਛਾਣ ਬਣਾ ਲਈ। ਸ਼ੇਰੇ ਦੇ ਗੁਨਾਹ ਤੇ ਜ਼ਿੰਦਗੀ ਦਾ ਸੱਚ ਖੁੱਬਣ ਪਿੰਡ ਦੇ ਉਸ ਬੂਹੇ ਅੰਦਰ ਬੰਦ ਹੈ ਜਿੱਥੇ ਉਸ ਦਾ ਬਚਪਨ ਗੁਜ਼ਰਿਆ। ਇਹ ਪਿੰਡ ਸੂਬੇ ਦੇ ਸੀਐਮ ਪ੍ਰਕਾਸ਼ ਸਿੰਘ ਬਾਦਲ ਦੇ ਚੋਣ ਹਲਕੇ ਲੰਬੀ 'ਚ ਹੈ। ਸ਼ੇਰੇ ਦੇ ਮਾਪੇ ਖੁੱਬਣ ਪਿੰਡ 'ਚ ਰਹਿੰਦੇ ਨੇ, ਸ਼ੇਰੇ ਦੀਆਂ ਚੰਗੀਆਂ ਮਾੜੀਆਂ ਯਾਦਾਂ ਨਾਲ।
ਬੈੱਡ ਵਿਛਾ ਦਈਦਾ ਹੈ, ਸਰਦੀ ਵਾਲਾ ਬਿਸਤਰਾ ਵੀ ਰੱਖ ਦਈਦਾ ਸਰਦੀ 'ਚ, ਗਰਮੀ ਵਾਲਾ ਗਰਮੀ 'ਚ ਰੱਖ ਦਈਦਾ। ਜਿਹੜੇ ਉਹਦੇ ਕੱਪੜੇ ਨੇ ਗਰਮੀ ਵਾਲੇ, ਉਹ ਕਿੱਲੀ ਨਾਲ ਟੰਗ ਦਈਦੇ ਨੇ, ਟੀ ਸ਼ਰਟਾਂ 'ਤੇ ਟੰਗਤੀ, ਲੋਅਰ ਟੰਗਤੀ। ਨਾਲ ਜਿਹੜੇ ਸਰਦੀ ਵਾਲੇ ਹੁੰਦੇ ਨੇ ਉਹ ਤੋਂ ਕੋਟੀ ਨਾਲ ਟੰਗ ਦਈਦੀ, ਨਾਲ ਦੂਸਰੇ ਗਰਮ ਕੱਪੜੇ ਦੂਸਰੇ ਟੰਗ ਦਈਦੇ ਨੇ, ਕੋਟੀਆਂ ਸਵੈਟਰ ਹੁੰਦੇ ਜਿੰਨੇ ਹੁੰਦੇ ਨੇ, ਜੀਨ ਦੀ ਪੈਂਟ ਟੰਗ ਦਿੱਤੀ, ਨਾਲ ਬੂਟ ਰੱਖ ਦਿੱਤੇ, ਜਰਾਬਾਂ ਰੱਖ ਦਿੱਤੀਆਂ।
ਅੰਦਰ ਪਿਸਤੌਲ ਵਾਲੀ ਫੋਟੋ ਲੱਗੀ ਹੋਈ ਹੈ, ਤੁਹਾਨੂੰ ਵਧੀਆ ਲੱਗਦੀ ਉਹਦੀ ਫੋਟੋ ਇਹ?
ਬਸ ਵੇਖ ਕੇ ਟਾਈਮ ਪਾਸ ਹੁੰਦੇ ਲਈ ਕਰੀ ਜਾਂਦੇ। ਰੋਟੀ ਖਾਣ ਲੱਗੀ ਤਾਂ ਆਖੀਦਾ ਆ ਜਾ ਸ਼ੇਰੇ ਖਾਈਏ, ਚਾਹ ਪੀਣ ਲਈ।
ਇਹ ਫੋਟੋਆਂ ਡਿਸਟਰਬ ਨਹੀਂ ਕਰਦੀਆਂ ਜਦੋਂ ਪਿਸਤੌਲ ਚੱਕਿਆ ਹੋਇਆ, ਤੁਹਾਨੂੰ ਲੱਗਦਾ ਇਹ ਨਹੀਂ ਹੋਣੀਆਂ ਚਾਹੀਦੀਆਂ ਘਰ 'ਚ?
ਫੋਟੋਆਂ ਤਾਂ ਨਹੀਂ ਹੋਣੀਆਂ ਚਾਹੀਦੀਆਂ ਜੀ, ਪਰ ਹੁਣ ਸਾਡੇ ਕੋਲ ਫੋਟੋ ਹੀ ਰਹਿ ਗਈਆਂ ਜੀ। ਦੋ ਵਾਰੀ ਲਾਉਣ ਦੀ ਕੋਸ਼ਿਸ਼ ਕੀਤੀ ਇਹ ਫੋਟੋ ਵੀ ਇਹਨੂੰ ਆਪਾਂ ਲਾ ਦਈਏ, ਪਰ ਉਹ ਇਹਦੀ ਜਿਹੜੀ ਸ਼ੇਰੇ ਦੀ ਮਾਤਾ ਹੈ ਉਹ ਜਜ਼ਬਾਤਾਂ ਨਾਲ ਆਂਦੀ, ਮੇਰਾ ਪੁੱਤਰ ਕੰਧ ਨਾਲ ਟੰਗਿਆ ਵੀ ਤੈਨੂੰ ਨਹੀਂ ਉਹਨੂੰ ਭਾਉਂਦਾ ਗਾ।
ਜਰਨੈਲ ਸਿੰਘ ਪੁੱਤਰ ਨੂੰ ਖਿਡਾਰੀ ਬਣਾਉਣਾ ਚਾਹੁੰਦੇ ਸਨ, ਸ਼ਾਟਪੁੱਟ ਤੇ ਹੈਮਰ ਥਰੋ ਦਾ ਤਗੜਾ ਖਿਡਾਰੀ।
ਬਚਪਨ ਤੋਂ ਹੀ ਮਤਲਬ ਮੇਰੀ ਸੋਚ ਸੀ ਵੀ ਮੈਂ ਉਹਨੂੰ ਇੱਕ ਓਲੰਪਿਕ ਲੈਵਲ ਦਾ ਖਿਡਾਰੀ ਬਣਾਉਣਾ ਹੈ।
ਖੁਆਉਣ ਪਿਆਣ 'ਚ ਕੋਈ ਕਸਰ ਨਹੀਂ ਛੱਡੀ। ਫਿਰ ਵੀ ਗੁਰਸ਼ਹੀਦ ਐਥਲੀਟ ਬਣਦਾ ਬਣਦਾ ਕਦੋਂ ਸ਼ੇਰਾ ਸ਼ੂਟਰ ਬਣ ਗਿਆ, ਮਾਪਿਓ ਨੂੰ ਭਿਣਕ ਵੀ ਨਾ ਲੱਗੀ।
ਰੋਟੀ ਘੱਟ ਖਵਾਉਣੀ, ਇਹਨੂੰ ਫਰੂਟ ਜ਼ਿਆਦਾ ਖਵਾਉਣਾ ਜੀ। ਜਿੰਨੀ ਕੁ ਸਾਡੀ ਔਕਾਤ ਸੀ ਉਸ ਤੋਂ ਵੱਧ ਅਸੀਂ ਇਹਦੀ ਸੇਵਾ ਕਰਦੇ ਸੀ।
ਸ਼ੇਰਾ ਪਿੰਡ ਦਾ ਚੰਗਾ ਖਿਡਾਰੀ ਸੀ। ਸਕੂਲ ਦੀ ਪੜ੍ਹਾਈ ਮੁੱਕੀ ਤੇ ਉਹ ਚੰਡੀਗੜ੍ਹ ਆ ਗਿਆ।
ਸੈਕਟਰ ਛੱਬੀ ਦੇ ਗੁਰੂ ਗੋਬਿੰਦ ਸਿੰਘ ਕਾਲਜ 'ਚ ਦਾਖਲਾ ਲੈ ਲਿਆ।
ਸਕੂਲ ਗੇਮ ਸੀ, ਉਹਨਾਂ ਦੇ ਵਿੱਚ ਤਾਂ ਉਹ ਆਰਾਮ ਨਾਲ ਈਜ਼ਲੀ ਮੈਡਲ ਲੈ ਆਉਂਦਾ ਸੀ, ਡਿਸਟ੍ਰਿਕਟ ਦਾ ਵੀ, ਸਟੇਟ ਦੇ ਵੀ ਜੀ। ਫਿਰ ਉਹ ਮੈਨੂੰ ਆਂਹਦੇ ਵੀ ਹੁਣ ਨਾ ਜੀ ਵੀ ਇਹ ਇਹਦੀ ਜਿਹੜੀ ਇਹਨੂੰ ਕਿਸੇ ਪ੍ਰੋਫੈਸ਼ਨਲ ਕੋਚ ਦੀ ਜ਼ਰੂਰਤ ਹੈ ਅਤੇ ਤੁਸੀਂ ਇਹਨੂੰ ਨਾ ਜਾਂ ਜਲੰਧਰ ਭੇਜੋ ਜਾਂ ਲੁਧਿਆਣੇ ਭੇਜੋ।
ਸ਼ੇਰੇ ਦਾ ਸੁਪਨਾ ਐਥਲੈਟਿਕਸ ਦੀ ਨੈਸ਼ਨਲ ਟੀਮ 'ਚ ਖੇਡਣ ਦਾ ਸੀ। ਸਿਲੈਕਸ਼ਨ ਲਈ ਜਲੰਧਰ ਟਰਾਇਲ ਹੋਇਆ। ਉਸ ਦੇ ਪਿਤਾ ਕਹਿੰਦੇ ਨੇ ਟਰਾਇਲ 'ਚ ਇੱਕ ਵਾਰ ਨਹੀਂ ਸਗੋਂ ਦੋ ਤਿੰਨ ਵਾਰ ਸ਼ੇਰੇ ਨਾਲ ਧੱਕਾ ਹੋਇਆ।
ਪੰਦਰਾਂ ਵੀਹ ਮੁੰਡੇ ਹੋਣਗੇ ਜੀ, ਆ ਕੇ ਸ਼ਾਮ ਨੂੰ ਚਾਰ ਵਜੇ ਗਰਾਊਂਡ ਦੇ ਵਿੱਚ ਸ਼ੇਰੇ ਦੇ ਗਲ ਪੈ ਗਏ। ਸ਼ੇਰੇ ਦੇ ਉਨੱਤੀ ਟਾਂਕੇ ਲੱਗੇ ਸੀ ਜੀ ਸਿਰ 'ਚ ਅਤੇ ਬਾਹਾਂ 'ਤੇ ਅਤੇ ਗੋਡਿਆਂ ਦੇ ਉੱਤੇ। ਉਹ ਬੇਸਬਾਲ ਮਾਰਦੇ ਰਹੇ ਅਤੇ ਉਹਦਾ ਬੜੀ ਮਾਲਕ ਨੇ ਬੜੀ ਕਿਰਪਾ ਕੀਤੀ ਵੀ ਉਹਦਾ ਅੰਗ ਕੋਈ ਨਹੀਂ ਟੁੱਟਾ ਜੀ। ਸਿਰ ਪਾਟਾ ਪਾਟਾ ਹੀ ਸੀਗਾ, ਅੰਗ ਨਹੀਂ ਕਿਤੋਂ ਵੀ ਟੁੱਟਾ।
ਬਸ ਇਹੀ ਉਹ ਵੇਲਾ ਸੀ ਜਦੋਂ ਉਹ ਹੱਥੋਂ ਨਿਕਲ ਗਿਆ। ਜੇ ਟਰਾਇਲ 'ਚ ਸਿਲੈਕਟ ਹੋ ਜਾਂਦਾ ਤਾਂ ਸ਼ਾਇਦ ਉਹਨਾਂ ਨਾਲ ਬੈਠਾ ਹੁੰਦਾ।
ਹੋਰ ਸੀਗੇ ਕੋਈ ਯਾਰ ਦੋਸਤ ਚੰਡੀਗੜ੍ਹ ਦੇ, ਇਹਨੇ ਉਹਨਾਂ ਨੂੰ ਕਿਹਾ ਵੀ ਮੇਰੇ ਨਾਲ ਆਹ ਕੀਤਾ, ਮੇਰੇ ਸੱਟਾਂ ਮਾਰੀਆਂ ਨੇ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਆਏ।
उल्टी गिनती शुरू कर ले फौजी, सतबीर आ रहा है अपना हिसाब चुकाने।
ਉਹਨਾਂ ਨੇ ਆਣ ਕੇ ਉਦੋਂ ਹੀ ਉਹਨਾਂ ਨੂੰ ਬਰਾਬਰ ਲੰਮਾ ਪਾ ਤਾ। ਇਹ ਮੇਰਾ ਬੇਟਾ ਉਸ ਚੀਜ਼ ਦੇ ਉਹਨਾਂ ਦਾ ਅਹਿਸਾਨਮੰਦ ਹੋ ਗਿਆ ਜੀ। ਫਿਰ ਉਸ ਤੋਂ ਬਾਅਦ ਇਹ ਉਮਰ ਇਹਦੀ ਛੋਟੀ ਸੀ, ਸਤਾਰਾਂ ਅਠਾਰਾਂ ਸਾਲ ਬੱਚਾ ਹੈਗਾ ਸੀ। ਫਿਰ ਇਹਨੂੰ ਉਹਨਾਂ ਨੇ ਮਿਸਯੂਜ਼ ਕਰਨਾ ਸ਼ੁਰੂ ਕਰ ਦਿੱਤਾ ਜੀ। ਉਸ ਤੋਂ ਬਾਅਦ ਸਾਨੂੰ ਤਾਂ ਮੈਂ ਕੰਟੀਨਿਊ ਜੋ ਉਹਨੂੰ ਦਿੰਦਾ ਸੀ ਜੀ ਵੀ ਪੈਸਾ, ਮੈਂ ਪੰਦਰਾਂ ਹਜ਼ਾਰ ਤੋਂ ਘੱਟ ਤੋਂ ਘੱਟ ਮਹੀਨੇ ਦਿੰਦਾ ਸੀ ਕੱਪੜਿਆਂ ਵਾਸਤੇ, ਬੂਟਾਂ ਵਾਸਤੇ, ਉਹ ਐਕਸਟਰਾ ਹੁੰਦੇ ਸੀ, ਇੰਨੇ ਤਾਂ ਪੱਕੇ ਉਹਦੇ ਸੀ। ਫਿਰ ਜਦ ਸਰਦੀ ਹੁੰਦੀ ਸੀ, ਮੈਂ ਇੱਥੋਂ ਦੁੱਧ ਵੀ ਭੇਜ ਦਿੰਦਾ ਸੀ ਦੂਸਰੇ ਤੀਸਰੇ ਦਿਨ।
ਇੱਧਰ ਪਿੰਡ 'ਚ ਬੈਠੇ ਮਾਪੇ ਸ਼ੇਰੇ ਦੇ ਵਧੀਆ ਐਥਲੀਟ ਬਣਨ ਦਾ ਇੰਤਜ਼ਾਰ ਕਰ ਰਹੇ ਸੀ ਤੇ ਚੰਡੀਗੜ੍ਹ 'ਚ ਸ਼ੇਰਾ ਸ਼ਾਰਪ ਸ਼ੂਟਰ ਬਣਨ ਦੇ ਗੁਰ ਸਿੱਖ ਰਿਹਾ ਸੀ। ਕਾਲਜ ਪੜ੍ਹਦਿਆਂ ਹੀ ਲੁੱਟ ਖੋਹ ਕਰਨ ਲਈ ਸ਼ੇਰਾ ਚੰਡੀਗੜ੍ਹ 'ਚ ਫੜਿਆ ਗਿਆ। ਬੁੜੈਲ ਜੇਲ੍ਹ 'ਚ ਉਸ ਦੀ ਮੁਲਾਕਾਤ ਜਸਵਿੰਦਰ ਸਿੰਘ ਰੌਕੀ ਨਾਲ ਹੋਈ।
ਮੈਨੂੰ ਤਾਂ ਜੀ ਉੱਦਣ ਹੀ ਪਤਾ ਲੱਗਾ ਜਦੋਂ ਇਹ ਚੰਡੀਗੜ੍ਹ ਪੁਲਿਸ ਨੇ ਇਹਨੂੰ ਫੜ ਲਿਆ। ਜਸਵਿੰਦਰ ਸਿੰਘ ਰੌਕੀ ਚੰਡੀਗੜ੍ਹ ਇਹ ਡਿੰਪੀ ਮਰਡਰ ਕਤਲ ਕੇਸ ਹੈਗਾ ਸੀ ਉੱਥੇ, ਅਤੇ ਇਹਨੇ ਉਹਨੂੰ ਨਾਲ ਆਪਦੇ ਰੱਖਿਆ ਜੀ, ਉਹ ਉਹਦੇ ਰਿਹਾ। ਉਸ ਤੋਂ ਬਾਅਦ ਫਿਰ ਉਹ ਜੀ ਲੁਧਿਆਣੇ ਜੇਲ੍ਹ 'ਚ ਵੀ ਆ ਗਿਆ ਸੀ, ਉੱਥੋਂ ਦੀ ਚਲਾਨ ਲੁਧਿਆਣੇ ਦਾ ਪੈ ਗਿਆ ਜੀ, ਫਿਰ ਨਾਭੇ ਦਾ ਪੈ ਗਿਆ ਜੀ। ਅਤੇ ਹੁਣ ਵਿੱਚ ਤਾਂ ਨਹੀਂ ਜੀ ਮੈਨੂੰ ਪਤਾ ਵੀ ਕਿਹੜੇ ਕਿਹੜੇ ਬੰਦਿਆਂ ਨੂੰ ਕਿਵੇਂ ਮਿਲਦਾ ਰਿਹਾ ਜੀ।
इन्हीं हाथों से मारा था ना मेरे भाई को, जी चाहता कि उखाड़ दूं इसे।
ये जिएगा, लेकिन इसे भी करण के जख्मों का एहसास होना चाहिए।
ਸ਼ੇਰਾ ਇੱਕ ਵਾਰ ਜੇਲ੍ਹ ਗਿਆ ਤਾਂ ਫਿਰ ਗੋਲੀ, ਜੁਰਮ ਤੇ ਜੇਲ੍ਹ ਦੀਆਂ ਸਲਾਖਾਂ ਨਾਲ ਉਸ ਦਾ ਵਾਹ ਰੋਜ਼ ਪੈਣ ਲੱਗਾ। ਡਕੈਤੀ, ਕਤਲ ਤੇ ਕਤਲ ਦੀ ਕੋਸ਼ਿਸ਼ ਦੇ ਅੱਧਾ ਦਰਜਨ ਕੇਸ ਸ਼ੇਰੇ ਤੇ ਦਰਜ ਹੋ ਗਏ। ਜੇਲ੍ਹ ਤੋਂ ਜ਼ਮਾਨਤ ਹੁੰਦਿਆਂ ਹੀ ਸ਼ੇਰਾ ਜੁਰਮ ਕਰਦਾ ਤੇ ਫੜੇ ਜਾਣ ਤੇ ਫੇਰ ਜੇਲ੍ਹ ਪੁੱਜ ਜਾਂਦਾ।
नाम सुना है तेरा?
अभी इतने मशहूर भी नहीं हुए हम।
अगर यहीं तेरा एनकाउंटर कर दूं तो?
ਸ਼ੇਰੇ ਦੇ ਘਰ ਦੇ ਉਸ ਦੇ ਕੇਸਾਂ ਦੀ ਪੈਰਵੀ ਕਰਦੇ ਰਹੇ, ਨਾਲ ਹੀ ਸ਼ੇਰੇ ਨੂੰ ਜੁਰਮ ਦੀ ਦੁਨੀਆ ਛੱਡਣ ਲਈ ਮਜਬੂਰ ਵੀ ਕਰਦੇ ਸੀ।
ਜਦੋਂ ਫਿਰ ਬਾਹਰ ਆਇਆ ਜੀ, ਅੰਦਰ ਵੀ ਬਹੁਤ ਮੈਂ ਉਹਦੀਆਂ ਮਿੰਨਤਾਂ ਕਰਦਾ ਰਿਹਾ, ਮੈਂ ਪੁੱਤ ਆਪਣਾ ਇਹ ਰਾਹ ਨਹੀਂ ਹੈਗਾ ਜਿਹੜਾ ਤੂੰ ਫੜ ਲਿਆ। ਵੀ ਸਾਡਾ ਇਕੱਲਾ ਇਕੱਲਾ ਮੇਰਾ ਬੱਚਾ ਸੀ, ਸਾਡੇ ਕੋਲ ਕਿਸੇ ਗੱਲ ਦੀ ਕਮੀ ਨਹੀਂ ਸੀ। ਵੀ ਅਸੀਂ ਮਿਹਨਤ ਕਰਕੇ ਖਾਣ ਵਾਲੇ ਬੰਦੇ, ਤਨਖਾਹ ਵੀ ਹੈਗੀ ਸੀ, ਜ਼ਮੀਨ ਜਾਇਦਾਦ ਵੀ ਸਭ ਕੁਛ ਹੈਗਾ ਜੀ। ਮੈਂ ਉਹਨੂੰ ਕਦੀ ਕਿਸੇ ਗੱਲ ਦੀ ਭੁੱਖ ਨਹੀਂ ਸੀ ਆਉਣੀ। ਮੈਂ ਉਹਨੂੰ ਦੱਸਣਾ ਵੀ ਤੂੰ ਦੱਸ ਵੀ ਮੇਰੀ ਸੇਵਾ 'ਚ ਕਮੀ ਕੀ ਰਹਿ ਗਈ ਪੁੱਤ, ਤੂੰ ਇਸ ਪਾਸੇ ਤੁਰ ਪਿਆ ਜੀ। ਬਸ ਉਹਨੇ ਇੱਕੋ ਗੱਲ ਹੀ ਕਹਿਣੀ, ਡੈਡੀ ਹੁਣ ਮੇਰੇ ਕਦਮ ਗਾਂਹ ਹੋ ਗਏ ਨੇ, ਜੇ ਮੈਂ ਪਿਛਾਂਹ ਮੁੜਿਆ, ਜਿੰਨਾ ਚਿਰ ਮੈਂ ਜਿਉਣਾ ਉਨਾ ਚਿਰ ਤੁਹਾਡੀ ਜ਼ਿੰਦਗੀ ਵੀ ਸੇਫ ਹੈ, ਮੇਰੀਆਂ ਭੈਣਾਂ ਦੀ, ਭਰਾਵਾਂ ਦੀ। ਜੇ ਮੈਂ ਪਿਛਾਂਹ ਬਹਿ ਗਿਆ, ਮੈਂ ਤਾਂ ਮਰਨਾ ਹੀ ਮਰਨਾ, ਹੋ ਸਕਦਾ ਮੈਨੂੰ ਮਾਰਨਾ ਹੈ ਤੁਹਾਨੂੰ ਵੀ ਮਾਰ ਦੇਣਾ। ਉਹ ਆਹੀ ਗੱਲ ਕਹਿੰਦਾ ਸੀ ਜੀ ਸਾਨੂੰ। ਅਸੀਂ ਕਹਿਣਾ ਵੀ ਤੂੰ ਕੋਈ ਵੀ ਕਿੱਡਾ ਕੋ ਆਪਾਂ ਕੀ ਕੰਮ ਕਰ ਲਿਆ ਵੀ ਤੂੰ ਐਡਾ ਮਾੜਾ ਜਿਹੜਾ ਕੰਮ ਕਰ ਲਿਆ ਹੈ, ਵੀ ਤੂੰ ਆਪਾਂ ਉਹਦੇ 'ਤੇ ਕੰਟਰੋਲ ਕਰੀਏ। ਮਤਲਬ ਮੇਰੀਆਂ ਦੋਵੇਂ, ਮੇਰੀ ਛੋਟੀ ਧੀ ਦਾ ਤਾਂ ਇੰਨਾ ਉਹਦੇ ਨਾਲ ਪਿਆਰ ਸੀਗਾ ਜੀ, ਭੈਣ ਭਰਾ ਇਕੱਠੇ ਸੌਂਦੇ ਸੀ, ਇੱਕ ਮਿੰਟ ਨਹੀਂ ਉਹਦਾ ਵਸਾਹ ਖਾਂਦੀ ਸੀ ਮੇਰੀ ਛੋਟੀ ਕੁੜੀ। ਇੱਥੋਂ ਤੱਕ ਵੀ ਉਹ ਥੋੜ੍ਹੀ ਦਿਮਾਗੋਂ ਵੀ ਹਿੱਲ ਗਈ ਸੀਗੀ ਜਦੋਂ ਇਹ ਅੰਦਰ ਹੋਇਆ ਨਾ, ਸੁੱਤੀ ਪਈ ਕਰਦੀ ਹੁੰਦੀ ਸੀ ਵੀਰਾ ਵੀਰਾ ਵੀਰਾ। ਮੇਰੇ ਕੋਲੇ ਸਭ ਕੁਛ ਹੈਗਾ ਜੀ, ਮੇਰਾ ਜੀਅ ਨਹੀਂ ਕਰਦਾ ਚੁ- ਚੰਗਾ ਕੱਪੜਾ ਪਾਉਣ ਨੂੰ, ਕੁਛ ਵੀ ਮ- ਮਨ ਦੇ ਵਿੱਚ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੈਗੀ ਸਾਡੇ ਵੀ ਅਸੀਂ ਆ ਜਿਹੜੇ ਸਾਹ ਪਰਮਾਤਮਾ ਨੇ ਦਿੱਤੇ ਉਹ ਤਾਂ ਪੂਰੇ ਕਰਨੇ ਆ।
ਪਰ ਸ਼ੇਰਾ ਖੂਨ ਖਰਾਬੇ ਤੇ ਲੁੱਟਮਾਰਾ ਛੱਡਣ ਨੂੰ ਰਾਜੀ ਨਹੀਂ ਸੀ। ਉਸ ਦੇ ਆਪਣੇ ਡਰ ਸਨ। ਮਾਪਿਆਂ ਨੂੰ ਉਹ ਹਰ ਵਾਰ ਕਹਿੰਦਾ ਸੀ ਕਿ ਹੁਣ ਮੁੜਨਾ ਔਖਾ ਹੈ।
ਇਹ ਪੈਰ ਪੱਟਣਾ ਬੜਾ ਔਖਾ ਹੈ, ਪਿਛਾਂਹ ਕਰ ਲੈ ਜਿੰਨਾ ਵੀ ਤੇਰੇ ਤੋਂ ਹੋ ਸਕਦਾ। ਪਰ ਉਹ ਆਂਦਾ ਮਾਤਾ ਨਹੀਂ, ਮੈਂ ਹੁਣ ਇਹ ਜਿਹੜਾ ਮੈਂ ਪੈਰ ਪੱਟ ਬੈਠਾ ਨਾ, ਇਹ ਹੁਣ ਕਦਮ ਪਿਛਾਂਹ ਨਹੀਂ ਮੇਰਾ ਜਾ ਸਕਦਾ। ਮੈਂ ਯਾਰਾਂ ਬੇਲੀਆਂ 'ਚ ਰਲਿਆ ਆ, ਜੇ ਮੈਂ ਪਿਛਾਂਹ ਹੋਇਆ ਤੇ ਖਰੇ ਤੁਹਾਡੇ ਨਾਲ ਕੀ ਬੀਤ ਜਾਏਗੀ, ਜੇ ਮੈਂ ਇਹ ਤੋਂ ਗਾਂਹ ਹੋਇਆ ਤਾਂ ਖਰੇ ਮੇਰੇ ਨਾਲ ਕੀ ਬੀਤ ਜਾਏਗੀ।
ਹੁਣ ਮੈਂ ਤੁਹਾਨੂੰ ਕਿਹੜੇ ਸ਼ਬਦਾਂ 'ਚ ਦੱਸਾਂ ਜੀ, ਮੈਂ ਇੱਥੋਂ ਤੱਕ ਇਹ ਵੀ ਮੈਂ ਆਪਦੀ ਪੱਗ ਲਾਹ ਕੇ ਉਸ ਕਮਰੇ ਦੇ ਵਿੱਚ ਮੈਂ ਕਿਹਾ, ਪੁੱਤ ਆਪਦੇ ਦਾਦੇ ਵੱਲ ਵੇਖ, ਮੇਰੇ ਵੱਲ ਵੇਖ, ਆਪਣੇ ਪੂਰਾ ਖਾਨਦਾਨ ਵੇਖ ਵੀ ਕਦੀ ਕੋਈ ਆਪਣੇ ਘਰੇ ਪੁਲਿਸ ਵਾਲੇ ਰੋਟੀ ਪਾਣੀ ਖਾਣ ਆਉਂਦੇ ਨੇ, ਇੱਜ਼ਤ ਮਾਣ ਆਪਣਾ ਹੈਗਾ, ਜਿੰਨੇ ਜਿੱਡੀ ਕੋ ਆਪਣੀ ਹੈਸੀਅਤ ਉਦੋਂ ਵੱਧ ਆਪਣਾ ਇੱਜ਼ਤ ਮਾਣ ਹੈ, ਤੇ ਪੁੱਤ ਇਹ ਇਹ ਇਹਨਾਂ ਗੱਡੀਆਂ ਦੇ ਆਪਾਂ ਬਲਦ ਨਹੀਂ ਹੈਗੇ। ਪਰ ਉਹ ਇੱਕੋ ਗੱਲ ਹੀ ਆਂਦਾ ਸੀ, ਨਹੀਂ ਡੈਡੀ ਹੁਣ ਨਹੀਂ।
ਸ਼ੇਰਾ ਗੁੰਡਿਆਂ ਦੀ ਟੋਲੀ ਦਾ ਬਾਦਸ਼ਾਹ ਸੀ।
संगम।
ਖੁੱਬਣ ਪਿੰਡ 'ਚ ਸਭ ਤੋਂ ਜ਼ਿਆਦਾ ਗੱਡੀਆਂ ਉਦੋਂ ਇਕੱਠੀਆਂ ਹੋਈਆਂ ਜਦੋਂ ਸ਼ੇਰੇ ਦੀ ਭੈਣ ਦਾ ਵਿਆਹ ਸੀ ਜਾਂ ਫਿਰ ਜਦੋਂ ਸ਼ੇਰਾ ਜ਼ਮਾਨਤ ਮਿਲਣ ਤੇ ਪਿੰਡ ਆਇਆ ਸੀ।
ਜਦੋਂ ਆਇਆ ਬੇਲ ਤੇ ਆਇਆ, ਇੱਥੇ ਬਹੁਤ ਲਾਮ ਲਸ਼ਕਰ, ਛੇ ਸੌ ਗੱਡੀ, ਮਤਲਬ ਪਿੰਡ ਦੇ ਲੋਕ ਦੱਸਦੇ ਆ ਆਈਡੀਆ ਵੀ ਪੰਜ ਛੇ ਸੌ ਗੱਡੀ ਉਹਨੂੰ ਛੱਡਣ ਆਈ ਸੀ ਇੰਨਾ ਮੁੰਡਾ, ਔਰ ਨਾਲ ਅਸਲੇ ਬੜੀ ਵੱਡੀ ਪੱਧਰ 'ਤੇ ਸੀ, ਕੋਈ ਸਾਰੇ ਲਾਇਸੈਂਸੀ ਅਸਲੇ ਨਹੀਂ ਸੀਗੇ। ਇਹ ਜਸਵਿੰਦਰ ਸਿੰਘ ਰੌਕੀ ਵੀ ਆਇਆ ਸੀ।
ਫਾਜ਼ਿਲਕਾ ਦੇ ਰੌਕੀ ਨਾਲ ਲੰਮਾ ਸਮਾਂ ਯਾਰੀ ਰਹੀ। ਗੈਂਗ ਇੱਕੋ ਸੀ, ਪਰ ਹੌਲੀ-ਹੌਲੀ ਦੋਹਾਂ ਦੇ ਰਾਹ ਵੱਖਰੇ ਹੋਣ ਲੱਗ ਪਏ।
नेता क्या बन गया, अपनी औकात भूल गया है। भाई बना के सौदा कर रहा है वो। जब तक इसे वापस छोड़कर नहीं आ जाता, अपना मुंह मत दिखाना मुझे।
ਫਿਰੋਜ਼ਪੁਰ ਦੇ ਹੈਪੀ ਦਿਉੜਾ ਕਤਲ ਕੇਸ ਤੋਂ ਬਾਅਦ ਰੌਕੀ ਤੇ ਸ਼ੇਰਾ ਹਮੇਸ਼ਾ ਲਈ ਵੱਖ ਹੋ ਗਏ।
ਫਿਰ ਪ੍ਰਮਾਤਮਾ ਜਾਣੇ ਇਹਨਾਂ ਦੀ ਕਿਵੇਂ ਵਿਗੜੀ ਕਿਵੇਂ ਨਹੀਂ। ਇਹ ਫਿਰ ਉਹਦਾ ਹੋ ਗਿਆ ਕਤਲ ਦਿਉੜੇ ਦਾ ਜੀ।
ਦਿਉੜੇ ਦਾ ਕਤਲ ਸ਼ੇਰੇ ਨੇ ਕੀਤਾ ਸੀ?
ਹਾਂਜੀ, ਸ਼ੇਰੇ ਨੇ ਕੀਤਾ ਸੀ ਦਿਉੜੇ ਦਾ ਕਤਲ।
ਕਿਉਂ ਕੀਤਾ ਸੀ?
ਬਸ ਇੰਨੀ ਗੱਲ ਕਹਿੰਦਾ ਸੀ ਵੀ ਡੈਡੀ ਮੈਨੂੰ ਇਸ ਪਾਸੇ ਲਾਉਣ ਵਾਲਾ ਇਹ ਬੰਦਾ ਹੈ, ਵੀ ਮੈਨੂੰ ਇਸ ਪਾਸੇ ਵੀ ਇਸ ਬੰਦੇ ਨੇ ਲਾਇਆ ਸੀ, ਮੈਨੂੰ ਫੜਾਇਆ ਵੀ ਇਸ ਬੰਦੇ ਨੇ ਆ, ਵੀ ਮੇਰੀ ਜ਼ਿੰਦਗੀ ਇਹਨੇ ਬੰਦੇ ਨੇ ਬਰਬਾਦ ਕਰਤੀ। ਤੇ ਇਹਨੂੰ ਇਹਨੂੰ ਜੈਪਾਲ ਜਿਹੜਾ ਹੈ ਨਾ, ਜੈਪਾਲ ਭੁੱਲਰ, ਉਹ ਇਹਨੂੰ ਸ਼ੇਰੇ ਨੂੰ ਬਹੁਤ ਸਮਝਾਉਂਦਾ ਸੀ, ਨਹੀਂ ਵੀਰ ਆਪਾਂ ਇਹ ਕੰਮ ਨਹੀਂ ਕਰਨਾ। ਪਰ ਇਹ ਆਂਦਾ ਸੀ ਇਹ ਆਂਦਾ ਸੀ ਵੀ ਮੇਰੀ ਮੈਂ ਪਿਛਾਂਹ ਨਹੀਂ ਮੁੜ ਸਕਦਾ, ਪਰ ਮੈਂ ਇਹਨੂੰ ਮਾਰਨਾ ਹੀ ਮਾਰਨਾ। ਅਸੀਂ ਇਹਨੂੰ ਇੱਥੋਂ ਤੱਕ ਸਾਰੇ ਪਰਿਵਾਰਾਂ ਦੇ ਸਭ ਵੀ ਜਿੱਦਣ ਉਹਨੂੰ ਮਾਰਨ ਜਾਣਾ ਉਦੋਂ ਪਹਿਲਾਂ ਪੁੱਤ ਸਾਨੂੰ ਮਾਰ ਕੇ ਜਾਵੀਂ, ਵੀ ਤੂੰ ਮਾਰ ਕੇ ਭੱਜ ਜਾਏਗਾ ਪੁਲਿਸ ਸਾਨੂੰ ਕ- ਤੰਗ ਕਰੇਗੀ। ਹਾਂ, ਪਰ ਉਹ ਨਹੀਂ, ਉਹ ਜਿਵੇਂ ਆਂਦੇ ਵੀ ਜਿਹਦੀ ਫੜੀ ਆਪਦੀ ਧੁੰਨ ਦਾ ਪੱਕਾ ਸੀ, ਉਹਨੇ ਉਹ ਕੀਤਾ।
ना कोर्ट, ना कचहरी, ना अपील, ना डेट, डायरेक्ट सजा।
ਦਿਉੜੇ ਨੂੰ ਸ਼ੇਰੇ ਨੇ ਸ਼ਰੇਆਮ ਗੋਲੀਆਂ ਮਾਰੀਆਂ। ਰੌਕੀ ਦਿਉੜੇ ਨੂੰ ਆਪਣਾ ਸਾਥੀ ਮੰਨਦਾ ਸੀ, ਇਸ ਲਈ ਸ਼ੇਰੇ ਤੋਂ ਖੁੰਦਕ ਖਾਣ ਲੱਗ ਪਿਆ। ਉਸ ਵੇਲੇ ਸ਼ੇਰੇ ਦਾ ਸੱਜਾ ਹੱਥ ਬਣਿਆ ਉਸ ਦਾ ਪੁਰਾਣਾ ਯਾਰ ਜੈਪਾਲ। ਉਹ ਵੀ ਸ਼ਾਟਪੁੱਟ ਤੇ ਹੈਮਰ ਥਰੋ ਦਾ ਖਿਡਾਰੀ ਸੀ।
ਜੈਪਾਲ ਨਾਲ ਉਹਦਾ ਦਿਲੀ ਪਿਆਰ ਹੈ ਜੀ। ਜੈਪਾਲ ਉਹਨੂੰ ਆਪਦਾ ਛੋਟਾ ਭਰਾ ਸਮਝਦਾ ਹੈ। ਜੈਪਾਲ ਉਹਦੇ ਨਾਲ ਮੇਰੇ ਘਰ ਨਹੀਂ ਆਇਆ ਕਦੀ ਵੀ ਜੀ। ਜੈਪਾਲ ਨੂੰ ਮੈਂ ਬਚਪਨ ਤੋਂ ਹੀ ਜਾਣਦਾ ਸੀ, ਬਚਪਨ ਤੋਂ ਨਹੀਂ, ਮਤਲਬ ਜਦੋਂ ਖੇਡਦੇ ਸੀ ਉਦੋਂ ਤੋਂ ਹੀ।
ਜੈਪਾਲ ਦੇ ਕਲਾਸਮੇਟ ਸੀ ਜਾਂ ਮਤਲਬ?
ਨਹੀਂ, ਜੇ ਜੈਪਾਲ ਇਹਦਾ ਸੀਨੀਅਰ ਸੀ ਜੀ। ਇਹ ਸਿਰਫ ਇਹਨਾਂ ਦਾ ਮੇਲ ਉੱਥੇ ਹੀ ਹੋਇਆ ਜੀ, ਆਪਣਾ ਦਿਉੜੇ ਦੀ ਜਿੰਮ 'ਚ ਹੀ।
ਤੁਹਾਡੇ ਘਰੇ ਕਾਫੀ ਆਉਂਦਾ ਰਿਹਾ ਉਹ ਜੈਪਾਲ?
ਹਾਂ, ਜਦੋਂ ਉਹ ਬੇਲ 'ਤੇ ਆਇਆ ਜੀ, ਫਿਰ ਆਇਆ ਮੇਰੇ ਕੋਲੇ, ਉਹ ਪੰਜ ਛੇ ਵਾਰੀ ਮਿਲ ਕੇ ਗਿਆ ਮੈਨੂੰ। ਜਦੋਂ ਵੀ ਉਹਨੇ ਮੈਨੂੰ ਕਹਿਣਾ ਵੀ ਤੇਰਾ ਡੈਡੀ, ਜਦੋਂ ਮੈਨੂੰ ਡੈਡੀ ਕਹਿੰਦਾ ਜੀ, ਵੀ ਤੇਰਾ ਜਦੋਂ ਜੀ ਉਧਰਦਾ ਹੈ ਤੇ ਤੂੰ ਮੈਨੂੰ ਯਾਦ ਕਰ। ਪਰ ਅਸੀਂ ਆਂਦਾ ਸ਼ੇਰੇ ਵਾਲੀ ਠੰਡ ਤਾਂ ਨਹੀਂ ਪਾ ਸਕਦੇਗੇ, ਪਰ ਕੋਸ਼ਿਸ਼ ਕਰਾਂਗੇ ਅਸੀਂ।
ਹੈਪੀ ਦਿਉੜੇ ਨੂੰ ਗੋਲੀ ਮਾਰਨ ਤੋਂ ਬਾਅਦ ਸ਼ੇਰਾ ਗੈਂਗਸਟਰਾਂ ਦੀ ਦੁਨੀਆ ਦਾ ਵੱਡਾ ਨਾਂ ਬਣ ਗਿਆ। ਰੌਕੀ ਨੂੰ ਸ਼ੇਰੇ ਦਾ ਵਾਧਾ ਦਬਦਬਾ ਚੰਗਾ ਨਹੀਂ ਲੱਗ ਰਿਹਾ ਸੀ।
मुझे तुम्हारी जरूरत थी, मैंने तुम्हारे को इस्तेमाल किया, तुम्हारी जरूरत खत्म, तुम खत्म।
ਕ੍ਰਾਈਮ ਕਰਨ ਤੋਂ ਬਾਅਦ ਰੂਪੋਸ਼ ਹੋਣ 'ਚ ਮਾਹਰ ਸੀ ਸ਼ੇਰਾ। ਪਿੰਡ ਆਉਣਾ ਹੀ ਛੱਡ ਗਿਆ, ਕਦੇ ਆਇਆ ਵੀ ਤਾਂ ਮੂੰਹ ਹਨੇਰੇ।
ਤੁਸੀਂ ਸਮਝਾਇਆ ਨਹੀਂ ਸੀ ਕਦੇ ਬ- ਬਿਠਾ ਕੇ ਉਹਨੂੰ ਜਦੋਂ ਆਉਂਦਾ ਸੀਗਾ ਘਰ, ਭਗੌੜਾ ਹੋਇਆ ਹੋਇਆ ਸੀ ਜਦੋਂ?
ਬਹਿੰਦਾ ਹੀ ਨਹੀਂ ਸੀ ਵੀਰੇ, ਸਾਡੇ ਕੋਲ ਬਹਿੰਦਾ ਹੀ ਨਹੀਂ ਸੀ। ਜਿਵੇਂ ਮਹਿਮਾਨ ਆਏ ਨੇ, ਬਸ ਮਹਿਮਾਨਾਂ ਤਰ੍ਹਾਂ ਆਇਆ ਤੇ ਗਿਆ। ਕਦੀ ਦੋ ਮਿੰਟ ਨਹੀਂ ਸੀ ਵੀ ਟਿਕ ਕੇ ਜਾਂ ਮਾਂ ਕੋਲ ਬੈਠਾ ਜਾਂ ਪਿਓ ਕੋਲ ਬੈਠਾ ਜਾਂ ਭੈਣ ਕਿਸੇ ਕੋਲ, ਦਾਦੀ ਕੋਲ ਬੈਠਾ, ਕਿਸੇ ਕੋਲ ਬਹਿੰਦਾ ਹੀ ਨਹੀਂ ਸੀ। ਤੁਹਾਨੂੰ ਦੱਸਿਆ ਵੀ ਆਂਹਦਾ ਬੂਹਾ ਵੜਦਾ ਜਾਂਦਾ ਤੇ ਆਂਹਦਾ ਸੀ ਮੈਨੂੰ ਐਂ ਲੱਗਦਾ ਜਿਵੇਂ ਮੈਂ ਬਾਹਰ ਭੱਜ ਜਾਂ, ਬਸ ਮੈਂ ਘਰੇ ਵੜਾਂ ਨਾ।
ਪਰ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਉਂਦੀ? ਸ਼ੇਰੇ ਦਾ ਉਹ ਦਿਨ ਵੀ ਆਇਆ ਜਦੋਂ ਪੁਲਿਸ ਨੂੰ ਉਸ ਦੇ ਬਠਿੰਡਾ ਸ਼ਹਿਰ ਹੋਣ ਦੀ ਖਬਰ ਮਿਲੀ। ਖਬਰੀ ਕੌਣ ਸੀ, ਇਸ ਲਈ ਮਾਪਿਓ ਰੌਕੀ ਤੇ ਸ਼ੱਕ ਕਰਦੇ ਨੇ।
कितने आदमी हैं?
सर, पाँच से दस होंगे मैक्स।
ਸ਼ੇਰਾ ਪੁਲਿਸ ਐਨਕਾਊਂਟਰ 'ਚ ਮਾਰਿਆ ਗਿਆ।
ਸਾਡੀ ਵੀ ਕਿਸਮਤ ਮਾੜੀ, ਉਹਦੀ ਵੀ ਮਾੜੀ ਹੋ ਗਈ। ਉਹ ਥੋੜ੍ਹੀ ਲਿਖਾ ਕੇ ਆਇਆ ਸੀ, ਸਾਡੀ ਉਹਨੇ ਕਟਾਤੀ। ਜ਼ਿੰਦਗੀ ਕੀ ਹੁਣ ਧੱਕੇ ਹੀ ਨੇ ਵੀਰੇ, ਤੇਰੇ ਮੇਰੇ ਵੱਲੇ ਵੇਖ ਕੇ ਹੁਣ ਐਵੇਂ ਜੂਨ ਗੁਜ਼ਾਰਾ ਹੀ ਹੈ, ਕੋਈ ਜ਼ਿੰਦਗੀ ਤਾਂ ਨਹੀਂ ਹੈਗੀ। ਇਹ ਜ਼ਿੰਦਗੀ ਕਾਹਦੀ ਹੈ? ਕਿ ਸੁੱਖ ਅਰਮਾਨ ਹੋਵੇ ਬੱਚਿਆਂ ਦਾ, ਹੁਸਨ ਹੋਵੇ ਵੀ ਪੋਤਰੀਆਂ ਪੋਤਰੇ ਖੇਡਦੇ ਨੇ, ਪੁੱਤ ਆਉਂਦਾ ਘਰੇ, ਹੁਸਨ ਹੁੰਦਾ, ਇਹ ਕਾਹਦਾ।
ਉਸ ਦੇ ਪਿਤਾ ਐਨਕਾਊਂਟਰ ਨੂੰ ਝੂਠਾ ਦੱਸਦੇ ਨੇ। ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਕੇਸ ਵੀ ਪਾਇਆ।
ਪੁਲਿਸ ਨੇ ਤਾਂ ਇਨਕਾਊਂਟਰ ਨਹੀਂ ਕੀਤਾ ਗਾ, ਇਹ ਇਹ ਪੇਡ ਕਤਲ ਹੈ ਜੀ, ਇਨਕਾਊਂਟਰ ਨਹੀਂ ਹੋਇਆ ਜੀ। ਇਨਕਾਊਂਟਰ ਹੁੰਦਾ ਤੇ ਘੱਟੋ ਘੱਟ ਕ੍ਰਾਸ ਫਾਇਰ ਉਹ ਪੁਲਿਸ ਦੀ ਗੱਡੀ ਨੂੰ ਹੀ ਵੱਜਦਾ ਜੀ, ਇੱਕ ਅੱਧਾ ਵੱਜਦਾ, ਚਲੋ ਪੁਲਿਸ ਦਾ ਮੁਲਾਜ਼ਮ ਐ ਕਹਿੰਦੇ ਨਾ ਹੀ ਕਿਸੇ ਦਾ ਨੁਕਸਾਨ ਨਾ ਹੋਵੇ ਜੀ, ਚਲੋ ਕਿਸੇ ਦੇ ਲੱਤ ਪੈਰ 'ਚ ਤਾਂ ਵੱਜਦੀ, ਕਿਸੇ ਕਿਤੇ ਵੀ। ਇਹ ਤਾਂ ਉਹਨੂੰ ਬੇਟੇ ਮੇਰੇ ਨੂੰ ਤਾਂ ਸੁੱਤੇ ਪਏ ਨੂੰ ਇਹਨਾਂ ਨੇ ਫੜ ਕੇ ਤੇ ਹੈਗੇ ਸੀਗੇ ਜਿਨ੍ਹਾਂ ਨੇ ਪੇਮੈਂਟ ਕੀਤੀ ਸੀ ਉਹਨਾਂ ਬਾਅਦ ਦੇ ਵਿੱਚ। ਮੈਨੂੰ ਦੁੱਖ ਇਸ ਚੀਜ਼ ਦਾ ਸਭ ਤੋਂ ਵੱਡਾ ਜੀ ਵੀ ਰੋਕੀ ਨਾਲ, ਰੋਕੀ ਮੇਰੀ ਬੇਟੀ ਦੀ ਸ਼ਾਦੀ 'ਤੇ ਵੀ ਆਇਆ ਜੀ, ਛੋਟੀ ਬੇਟੀ ਦੀ ਸ਼ਾਦੀ 'ਤੇ ਆਇਆ, ਬੜੇ ਲਾਮ ਲਸ਼ਕਰ ਨਾਲ, ਆਪਦੇ ਹਥਿਆਰਾਂ ਬਥਾਰਾਂ ਨਾਲ ਬਹੁਤ। ਅਤੇ ਮੈਂ ਇਹਨੂੰ ਕਿਹਾ ਰੋਕੀ ਨੂੰ, ਮੈਂ ਕਿਹਾ ਪੁੱਤ ਵੀ ਆਪਾਂ ਇੱਥੇ ਕੋਈ ਕਬਜ਼ਾ ਤਾਂ ਨਹੀਂ ਲੈਣਾ ਗਾ, ਨਾ ਆਪਾਂ ਰਿਸ਼ਤੇਦਾਰ ਡਰਾਉਣੇ ਨੇ। ਮੈਨੂੰ ਆਂਹਦਾ ਨਹੀਂ ਬਾਈ, ਮੈਨੂੰ ਉਹਨੇ ਮੈਨੂੰ ਬਾਈ ਆਂਹਦਾ ਸੀ, ਨਹੀਂ ਮੈਨੂੰ ਆਂਹਦਾ ਬਾਈ ਇਹਨਾਂ ਨੂੰ ਨਹੀਂ ਡਰਾਉਣਾ ਸੀ ਤਾਂ ਸਾਨੂੰ ਤਾਂ ਆਪਦਾ ਡਰ ਹੈ। ਮੈਨੂੰ ਉਹਨੇ ਇਹ ਸ਼ਬਦ ਕਿਹਾ, ਸਾਨੂੰ ਤਾਂ ਆਪਦਾ ਡਰ ਹੈ। ਮੈਂ ਕਿਹਾ ਯਾਰ ਆਪਣਾ ਸੋਹਣਾ ਨਹੀਂ ਲੱਗਦਾ ਵੀ ਇਹਨਾਂ ਵਿਆਹਾਂ ਸ਼ਾਦੀਆਂ ਦੇ ਵਿੱਚ। ਅਤੇ ਇਹ ਰੱਬ ਜਾਣੇ ਇਹਨਾਂ ਦੀ ਬਾਅਦ ਦੇ ਵਿੱਚ ਕੀ ਵਿਗੜੀ ਜੀ। ਅਤੇ ਇਹ ਇਸ ਬੰਦੇ ਨੇ ਜੀ ਜੇਲ੍ਹਾਂ ਦੇ ਵਿੱਚ ਵੀ ਲੱਡੂ ਵੰਡੀਚੇ, ਖੁਸ਼ੀਆਂ ਮਨਾਈਆਂ ਜਦੋਂ ਸ਼ੇਰਾ ਮਰਿਆ ਹੈ ਜੀ। ਮੈਂ ਨਾ ਜੀ ਤੁਹਾਨੂੰ ਦੱਸਾਂ ਜੀ, ਮੈਂ ਤਾਂ ਇੱਥੋਂ ਤੱਕ ਤੁਸੀਂ ਆਂਹਦੇ ਨਾ ਤੁਸੀਂ ਸਮਝਾਇਆ ਨਹੀਂ ਜੀ। ਸਾਡੇ ਡੀ ਐਸ ਪੀ ਹੈਗੇ ਸੀ, ਸ਼ਾਇਦ ਉਹਨਾਂ ਦਾ ਨਾਂ ਮੁਖਵਿੰਦਰ ਸਿੰਘ ਕੇ ਮਨਵੀਰ ਸਿੰਘ ਭੁੱਲਰ ਹੈ, ਮਗਰ ਮੁੰਡਾ ਜਿਹਾ ਹੀ ਹੈ ਜੀ। ਤਾਂ ਮੈਨੂੰ ਉਹਨਾਂ ਨੇ ਇਸੇ ਸੰਬੰਧ, ਸ਼ੇਰੇ ਸੰਬੰਧ ਸੱਦਿਆ ਅਤੇ ਮੈਨੂੰ ਉਹਨਾਂ ਨੇ ਬੜੇ ਪਿਆਰ ਨਾਲ ਮੈਨੂੰ ਕਹਿੰਦੇ ਵੀ ਤੁਹਾਡੇ ਬੇਟੇ ਨੂੰ ਜਾਂ ਤਾਂ ਕੋਈ ਮਾਰ ਦੇਗਾ ਜਾਂ ਪੁਲਿਸ ਮਾਰ ਦੇਗੀ। ਮੈਂ ਕਿਹਾ ਜੀ ਮੇਰੇ ਕੀ ਵੱਸ ਹੈਗਾ ਇਹ? ਆਖੇ ਤੁਸੀਂ ਕੋਸ਼ਿਸ਼ ਕਰੋ। ਮੈਂ ਕਿਹਾ ਜੀ ਜਿੱਥੇ ਵੀ ਹੈਗਾ ਜੇ ਤੁਹਾਨੂੰ ਪਤਾ ਹੈ, ਤੁਸੀਂ ਅੱਗੇ ਮੈਨੂੰ ਲਾਓ, ਉਹਦੀ ਮਾਂ ਨੂੰ ਲਾਓ, ਉਹਦੀਆਂ ਭੈਣਾਂ ਭਣੋਈਏ, ਅਸੀਂ ਸਾਰੇ ਅਸੀਂ ਛੇ ਜੀ ਅੱਗੇ ਲੱਗਣੇ, ਜੇ ਪਹਿਲਾਂ ਗੋਲੀ ਵੱਜੇਗੀ ਸਾਨੂੰ ਛੀਆਂ ਨੂੰ ਵੱਜੇਗੀ। ਆਖੇ ਨਹੀਂ ਸਾਨੂੰ ਤਾਂ ਨਹੀਂ ਪਤਾ ਜੀ, ਸਾਨੂੰ ਪਤਾ ਹੋਵੇ ਅਸੀਂ ਫੜ ਲਈਏ। ਮੈਂ ਕਿਹਾ ਜੀ ਫਿਰ ਹੋਰ ਕਰੋ ਕੰਮ। ਮੈਂ ਕਿਹਾ ਜੀ ਮੇਰਾ ਕਰੋ ਮੂੰਹ ਕਾਲਾ, ਮੂੰਹ ਕਾਲਾ ਕਰਕੇ ਮੇਰੇ ਗਲ 'ਚ ਇੱਕ ਫੱਟੀ ਪਾਓ, ਉਹਦੇ ਉੱਤੇ ਲਿਖੋ ਵੀ ਜਿਨ੍ਹਾਂ ਦੀ ਔਲਾਦ ਮਾੜੀ ਏ ਉਹਨਾਂ ਦੇ ਮਾਪਿਆਂ ਦਾ ਆਹ ਹਾਲ ਹੁੰਦਾ ਹੈ। ਅਤੇ ਮੈਂ ਕਿਹਾ ਸਰਦਾਰ ਜੀ ਜੇ ਮੇਰੇ ਇਹ ਲਿਖਣ ਕਰਕੇ ਕੋਈ ਇੱਕ ਵੀ ਬੰਦਾ ਬੱਚਾ ਗਲਤ ਲਾਈਨ 'ਤੇ ਜਾਂਦਾ ਸੁਧਰ ਗਿਆ ਤਾਂ ਮੈਂ ਸਮਝਾਂਗਾ ਵੀ ਮੈਂ ਆਪਦਾ ਨਹੀਂ ਸੰਭਾਲ ਸਕਿਆ, ਚਲੋ ਕਿਸੇ ਦਾ ਹੀ ਸੰਭਲ ਗਿਆ, ਮੈਂ ਮੇਰੇ ਮਨ ਨੂੰ ਸੰਤੁਸ਼ਟੀ ਹੋਵੇਗੀ। ਉਹ ਮੈਨੂੰ ਕਹਿੰਦੇ ਨਹੀਂ ਸਰਦਾਰ ਜੀ ਇਹ ਕਾਨੂੰਨ ਨਹੀਂ ਇਜਾਜ਼ਤ ਦਿੰਦਾ। ਮੈਂ ਕਿਹਾ ਜੀ ਮੇਰੇ ਨਾਲ ਚੱਲੋ, ਮੈਂ ਕੋਰਟ ਦੇ ਵਿੱਚ ਪੇਸ਼ ਹੋ ਕੇ ਐਫੀਡੇਵਿਟ ਦੇਣਾ। ਤਾਂ ਫਿਰ ਉਹ ਡੀ ਐਸ ਪੀ ਉੱਠ ਕੇ ਉਹ ਮੈਨੂੰ ਉਹਨੇ ਜੱਫੀ ਪਾਈ, ਮੈਨੂੰ ਆਂਹਦਾ ਤੇਰੇ ਕਰਮ। ਉਹਨਾਂ ਨੂੰ ਪਤਾ ਸੀ ਵੀ ਕਰਮ ਮਾੜੇ, ਮੈਨੂੰ ਵੀ ਦੀਂਹਦੇ ਪਏ ਸੀ ਕਰਮ ਮਾੜੇ ਆ ਜੀ।
ਇਹ ਤੁਸੀਂ ਪੇਡ ਕਤਲ ਕਿਹਾ, ਇਹ ਪੇਡ ਕਤਲ ਕਿਹਨੇ ਕਰਵਾਇਆ ਸੀ?
ਇਹ ਕਤਲ ਇਹਨਾਂ ਨੇ ਰੋਕੀ ਰਾਹੀਂ ਕਰਾਇਆ ਜੀ।
ਰੋਕੀ ਹੋਰਾਂ ਕਰਾਇਆ।
ਤੁਹਾਡੇ ਕੋਲ ਕੀ ਸਬੂਤ ਹੈ ਇਹਦਾ?
ਅਸੀਂ ਸਬੂਤ ਮੈਂ ਲਾਈ ਹੋਈ ਹੈ ਜੀ, ਹਾਈ ਕੋਰਟ ਦੇ ਵਿੱਚ ਰਿਕੁਐਸਟ ਕੀਤੀ ਹੋਈ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ, ਤਾਂ ਮੈਂ ਉੱਥੇ ਸਬੂਤ ਪੇਸ਼ ਕਰਾਂਗਾ ਜੀ। ਜਦੋਂ ਜਾਂਚ ਹੋਏਗੀ ਨਾ ਜੀ, ਇਹਦੇ ਵਿੱਚ ਬਹੁਤ ਆਉਣਗੇ, ਪੋਲਿਟਿਕਸ ਦੇ ਬੰਦੇ ਵੀ ਆਉਣਗੇ ਜੀ ਵਿੱਚ, ਇਕੱਲਾ ਰੋਕੀ ਨਹੀਂ ਆਏਗਾ, ਹੋਰ ਵੀ ਆਉਣਗੇ, ਪੁਲਿਸ ਅਫਸਰ ਵੀ ਆਉਣਗੇ।
बहुत बड़ी गलती कर दी तूने राशिद, फौजी की मौत का सपना देखकर।
फौजी मियां, राजनीति का खेल ही अलग है। पॉलिटिशियन और अपराधी का साथ ज्यादा दिन नहीं चलता, ये तुम भी जानते हो।
ਸ਼ੇਰੇ ਦਾ ਹਸ਼ਰ ਉਹੀ ਹੋਇਆ ਜੋ ਇੱਕ ਗੁਨਾਹਗਾਰ ਦਾ ਹੁੰਦਾ ਹੈ, ਇੱਕ ਗੈਂਗਸਟਰ ਦਾ ਹੁੰਦਾ ਹੈ।
ਇਸ ਲਾਈਨ ਤੇ ਤੁਰਦਾ ਅੰਤ ਤਾਂ ਉਹਦਾ ਇਹੀ ਹੈ ਜੀ।
ਫਿਰ ਇਤਰਾਜ਼ ਕੀ ਹੈ ਜੋ ਉਹ ਐਨਕਾਊਂਟਰ ਹੋਇਆ ਤੁਹਾਨੂੰ ਉਹਦੇ ਤੇ?
ਇਤਰਾਜ਼ ਇਹ ਹੈ ਜੀ ਵੀ ਉਹਨੂੰ ਫੜ ਕੇ ਜਿਹੜੇ ਉਹਨੇ ਜ਼ੁਲਮ ਕੀਤੇ ਸੀ ਉਹਨੂੰ ਫੜ ਕੇ ਕਾਨੂੰਨ ਉਹਦੀ ਸਜ਼ਾ ਦਿੰਦਾ, ਕਾਨੂੰਨ ਮੁਤਾਬਕ ਉਹਨੂੰ। ਜੇ ਉਹ ਇਹ ਨਹੀਂ ਹੈਗਾ ਜੀ ਵੀ ਅਸੀਂ ਕਿਸੇ ਨੇ ਕੋਈ ਜ਼ੁਲਮ ਕੀਤਾ ਹੈ ਜੀ ਉਹਨੂੰ ਨਾਲ ਦੀ ਨਾਲ, ਇਹ ਤਾਂ ਫਿਰ ਉਹ ਤਾਲਿਬਾਨ ਵਾਲਾ ਸਿਸਟਮ ਹੀ ਹੋ ਗਿਆ ਜੀ ਇੱਥੇ। ਦਿਉੜੇ ਦਾ ਬਾਪ ਜਿਉਂਦਾ ਹੈ ਜੀ, ਮੈਂ ਉਹਨਾਂ ਦੇ ਘਰੇ ਬਹਿਣ ਗਿਆ ਸੀ ਵੀ ਮੇਰੇ ਬੇਟੇ ਦਾ ਨਾਂ ਕਤਲ ਦੇ ਵਿੱਚ ਹੋਏ, ਮੈਂ ਫਿਰ ਵੀ ਹੱਥ ਜੋੜ ਕੇ ਆਇਆ ਸੀ ਉਹਨਾਂ ਦੇ ਘਰੇ। ਤਾਂ ਮੈਨੂੰ ਵੀ ਉਸ ਇਨਸਾਨ ਨੇ ਮੈਨੂੰ ਮੇਰੇ ਅੱਗੇ ਵੀ ਉਹਨੇ ਹੱਥ ਜੋੜਤੇ ਸੀ, ਬੋਲਿਆ ਨਹੀਂ ਸੀ ਕੁਛ ਵੀ, ਉਹਨੇ ਵੀ ਐਂ ਕਰਤਾ ਸੀ। ਉਹਦੇ ਸੀ ਕਰਮ ਆਪਣੇ ਵੀ ਇਕੱਠੇ ਰਹਿੰਦੇ ਸੀ।
ਚੌਵੀ ਸਾਲ ਦਾ ਸ਼ੇਰਾ ਪੁਲਿਸ ਦੀਆਂ ਗੋਲੀਆਂ ਨਾਲ ਮਾਰਿਆ ਗਿਆ। ਜੇ ਖਿਡਾਰੀ ਹੁੰਦਾ ਤਾਂ ਇਹੀ ਮਾਪਿਓ ਸਿਰ ਉੱਚਾ ਕਰਕੇ ਜਿਉਂਦੇ, ਪੁੱਤ ਵੀ ਅੱਖਾਂ ਸਾਹਮਣੇ ਹੁੰਦਾ।
ਨਾ ਪੁੱਠਿਆਂ ਕੰਮਾਂ 'ਚ ਪੈਂਦਾ ਤੇ ਖਰੇ ਸਾਡੀ ਵੀ ਕੋਈ ਚਾਰ ਦਿਨ ਜ਼ਿੰਦਗੀ ਵੱਧ ਜਾਂਦੀ। ਜੇ ਪੁੱਠਿਆਂ ਕੰਮਾਂ 'ਚ ਪਿਆ ਤੇ ਆਪ ਵੀ ਕੀ ਵੇਖਿਆ ਜਾਣ ਤੋਂ, ਜਿਵੇਂ ਆਇਆ ਸੀ ਉਵੇਂ ਤੁਰ ਗਿਆ।
ਪਰ ਫੋਕੀ ਚੌਧਰ ਤੇ ਜੁਰਮ ਦੀ ਦੁਨੀਆ ਦਾ ਬੇਤਾਜ ਬਾਦਸ਼ਾਹ ਬਣਨ ਦੀ ਜਿੱਦ ਨੇ ਮਾਪਿਆਂ ਦੇ ਸੁਪਨੇ ਅੱਖ ਝਪਕਦਿਆਂ ਹੀ ਢਹਿ ਢੇਰੀ ਕਰ ਦਿੱਤੇ।
लेकिन आज फौजी को मरने से कोई नहीं बचा सकता।
ਵੀ ਪੁੱਤ ਹੁਣ ਸਾਡਾ ਟਾਈਮ ਹੈ ਪੋਤਰੀਆਂ ਪੋਤਰੇ ਖਿਡਾਉਣ ਦਾ, ਭੈਣਾਂ ਵਿਆਹੀਆਂ ਗਈਆਂ ਤਾਂ ਤੂੰ ਵੀ ਆਪਦੇ ਵੀ ਘਰ ਬੰਨ ਬਹਿ। ਆਖਣਾ ਲੈ ਵਿਆਹ ਨੂੰ ਕੀ ਹੈ ਜੇ, ਅਜੇ ਨਹੀਂ ਮੈਂ ਵਿਆਹ ਕਰਾਉਣਾ ਪੰਜ ਸਾਲ। ਆ ਭਾਣਜੀ ਮੇਰੀ ਪੜ੍ਹਦੀ, ਜਦੋਂ ਇਹ ਛੁੱਟੀਆਂ ਲਵੇਗੀ ਆਖੇਗੀ ਅੱਜ ਮੈਂ ਮਾਮੇ ਦੇ ਵਿਆਹ 'ਤੇ ਚੱਲੀ ਹਾਂ, ਮੈਂ ਉਦੋਂ ਵਿਆਹ ਕਰਾਉਣਾ, ਅਜੇ ਨਹੀਂ ਮੈਂ ਕਰਾਉਣਾ।
ਸ਼ੇਰੇ ਦੀ ਮੌਤ ਦਾ ਬਦਲਾ ਲਿਆ ਗਿਆ।
ਜਿੱਦਣ ਉਹਨੂੰ ਮਾਰਨ ਜਾਣਾ ਉਦੋਂ ਪਹਿਲਾਂ ਪੁੱਤ ਸਾਨੂੰ ਮਾਰ ਕੇ ਜਾਵੇਂ।
ਤੁਹਾਡੇ ਨਾਲ ਗੱਲ ਹੋਈ ਕਦੇ ਕਿ ਇਸ ਤਰ੍ਹਾਂ ਦਾ ਬਦਲਾ ਲਵਾਂਗੇ ਅਸੀਂ?
ਉਂਝ ਮੈਨੂੰ ਜ਼ਰੂਰ ਉਹ ਆਂਦਾ ਸੀ ਅਸੀਂ ਮੁੱਲ ਪਾਵਾਂਗੇ।
ਕਿਸ ਗੈਂਗਸਟਰ ਨੇ ਲਿਆ ਇਹ ਬਦਲਾ ਤੇ ਕਿਸ ਤੋਂ, ਗੈਂਗਸ ਆਫ ਬਾਦਲਪੁਰ 'ਚ ਤੁਹਾਨੂੰ ਅੱਗੇ ਦੱਸਾਂਗੇ।